ਕਾਨੜਾ ਮਹੱਲਾ ਚੌਥਾ। ਮਨ ਸਤਿਗੁਰ ਸਰਨ ਧਿਆਵੈ ਗੂ।
ਹੇ ਭਾਈ, ਜਿਨ੍ਹਾਂ ਦਾ ਮਨ ਸਤਿਗੁਰੂ ਸਾਹਿਬ ਦੀ ਸ਼ਰਨ ਪਵੇਗਾ ਤੇ ਮਹਾਰਾਜ ਦੇ ਨਾਮ ਨੂੰ ਪਿੱਛੇ ਧਿਆਉਂਦੇ ਸੀ, ਹੁਣ ਧਿਆਉਂਦੇ ਐ, ਅੱਗੇ ਨੂੰ ਧਿਆਉਣਗੇ।
ਲੋਹਾ ਹਿਰਨ ਹੋਵੈ ਸੰਗ ਪਾਰਸ,
ਜਿਵੇਂ ਪਾਰਸ ਦੀ ਸੰਗਤ ਕਰਕੇ ਲੋਹਾ ਜਿਹੜਾ ਹੈ ਇਹ 12 ਬੰਨੀਆਂ ਦਾ ਸੋਨਾ ਬਣ ਜਾਂਦਾ ਹੈ।
ਗੁਣ ਪਾਰਸ ਕੋ ਹੋਏ ਆਵੈ ਗੂ।
ਇਹ ਪਾਰਸ ਦਾ ਗੁਣ ਹੈ ਨਾ, ਉਹਦੇ 'ਚ ਲੋਹੇ ਤੇ ਹੋ ਜਾਂਦਾ, ਜਰ ਦਾ ਖਾਧਾ ਹੋਇਆ ਲੋਹਾ 12 ਬੰਨੀਆਂ ਦਾ ਸੋਨਾ ਬਣ ਜਾਂਦਾ, ਅਸਲੀ ਸੋਨਾ ਬਣ ਜਾਂਦਾ ਹੈ। ਇਸੇ ਪ੍ਰਕਾਰ
ਲੋਹਾ ਹਿਰਨ ਹੋਵੈ ਸੰਗ ਪਾਰਸ,
ਇਹ ਜਿਹੜਾ ਲੋਹੇ ਦੀ ਨਿਆਈ ਪਾਪਾਂ ਦੀ ਜਰ ਲੱਗੀ ਹੋਈ ਹੈ ਇਸ ਮਨ ਦੇ ਤਾਈਂ ਤੇ ਕਠੋਰ ਹੋ ਰਿਹਾ ਹੈ, ਸਤਿਗੁਰੂ ਪਾਰਸ ਦੇ ਨਾਲ ਮਿਲ ਕਰਕੇ ਇਹ 12 ਬੰਨੀਆਂ ਦਾ ਸੋਨਾ ਬਣ ਜਾਂਦਾ। ਪੰਜੇ ਗਿਆਨ ਇੰਦਰੇ, ਪੰਜੇ ਕਰਮ ਇੰਦਰੇ, ਮਨ ਤੇ ਬੁੱਧ, ਇਹ ਵਿਸ਼ਿਆਂ ਨੂੰ ਛੱਡ ਕੇ ਸੁੱਧ ਬਣ ਜਾਂਦੇ ਕੰਚਨ ਵਰਗੇ।
ਗੁਣ ਪਾਰਸ ਕੋ ਹੋਏ ਆਵੈ ਗੂ।
ਇਹ ਸਤਿਗੁਰੂ ਪਾਰਸ ਦਾ ਗੁਣ ਉਪਕਾਰ ਉਹਦੇ ਤੇ ਹੋਇਆ ਹੋਵੇਗਾ, ਪਰਮੇਸ਼ਰ ਦਾ ਰੂਪ ਹੋ ਜਾਣਗੇ ਉਹ।
ਰਹਾਉ। ਸਤਿਗੁਰ ਮਹਾਪੁਰਖ ਹੈ ਪਾਰਸ,
ਹੇ ਭਾਈ, ਸਤਿਗੁਰੂ ਸਾਹਿਬ ਤਾਂ ਮਹਾਂਪੁਰਖ ਪਾਰਸ ਰੂਪ ਦੀ ਨਿਆਈ ਹਨ, ਗੁਰੂ ਅਮਰਦਾਸ ਸਾਹਿਬ, Guru_Nanak_Dev, ਗੁਰੂ ਅੰਗਦ ਸਾਹਿਬ ਤੋਂ।
ਜੋ ਲਾਗੈ ਸੋ ਫਲ ਪਾਵੈ ਗੂ।
ਜਿਹੜਾ ਗੁਰੂ ਸਾਹਿਬ ਦੇ ਨਾਲ ਛੋਹੇਗਾ ਭਾਵਨਾ ਦੇ ਨਾਲ, ਉਹ ਬ੍ਰਹਮ ਗਿਆਨ ਦੇ ਫਲ ਨੂੰ ਪਿੱਛੇ ਪਾਉਂਦੇ ਸੀ, ਹੁਣ ਪਾਉਂਦੇ ਐ, ਅੱਗੇ ਮੁਕਤ ਰੂਪੀ ਫਲ ਨੂੰ ਪਾ ਲਏਗਾ।
ਜਿਉ ਗੁਰ ਉਪਦੇਸ਼ ਤਰੇ ਪ੍ਰਹਿਲਾਦਾ,
ਦੇਖੋ ਸਤਿਗੁਰਾਂ ਦਾ ਉਪਦੇਸ਼ ਕਮਾ ਕੇ ਜਿਵੇਂ ਪ੍ਰਹਿਲਾਦ ਭਗਤ ਜੀ ਉਧਰ ਗਏ,
ਗੁਰ ਸੇਵਕ ਪੈਜ ਰਖਾਵੈ ਗੂ।
ਇਉਂ ਵੀ ਜਿਹੜਾ ਮਹਾਰਾਜ ਸਾਹਿਬ ਦਾ ਸੇਵਕ ਬਣਿਆ, ਉਹਨਾਂ ਦੀ ਪੈਜ ਸੱਚੇ ਪਾਤਸ਼ਾਹ ਪਿੱਛੇ ਰੱਖਦੇ ਸੀ, ਹੁਣ ਰੱਖਦੇ ਆ। ਹਰ ਜੁਗ ਜੁਗ ਭਗਤੋਂ ਪਾਇਆ, ਪੈਜ ਰੱਖਦਾ ਆਇਆ RAM ਰਾਜੇ, ਅੱਗੇ ਨੂੰ ਰੱਖੇਗਾ।
ਸਤਿਗੁਰ ਬਚਨ ਬਚਨ ਹੈ ਨੀਕੋ,
ਇਹ ਭਾਈ ਸਤਿਗੁਰੂ ਸਾਹਿਬ ਜਿਹੜੇ ਦੁਨੀਆ ਦੇ ਬਚਨ ਹੈ, ਵੇਦਾਂ ਦੇ, ਪੁਰਾਣਾਂ ਦੇ, ਸਿਮਰਤੀਆਂ ਦੇ, ਇਹ ਕੁਰਾਨ ਦੇ ਆਦਿਕਾਂ ਦੇ, ਕਿਤਾਬਾਂ ਆਦਿਕਾਂ ਦੇ ਜਿਹੜੇ ਬਚਨ ਹੈ, ਉਹਨਾਂ ਸਾਰਿਆਂ ਬਚਨਾਂ ਚੋਂ ਜਿਹੜੇ ਸਤਿਗੁਰਾਂ ਦੇ ਬਚਨ ਹੈ ਇਹ ਨੀਕੇ ਅੱਛੇ ਹਨ। ਲਾਲਚ ਤੇ ਲਿਵਸਾਇਲ ਜਿਉਂ ਨਹੀਂ ਕਿ 72 72 ਹੂਰਾਂ ਮਿਲਣਗੀਆਂ ਜਾਂ ਪਰੀਆਂ ਮਿਲਣਗੀਆਂ ਸਵਰਗ ਦੀਆਂ ਤੁਹਾਨੂੰ, ਇਹਨਾਂ ਜਿਹੇ ਜਿਹੇ ਬਚਨ ਲਾਲਚ ਵਾਲੇ ਹੈ ਨਾ ਜਿਹੜੇ, ਉਹਨਾਂ ਨਾਲੋਂ ਨੀਕੇ ਅੱਛੇ ਤੋਂ ਅੱਛੇ ਪਰਮਾਰਥ ਵਾਲੇ ਬਚਨ ਹੈ ਸਤਿਗੁਰਾਂ ਦੇ।
ਗੁਰ ਬਚਨੀ ਅੰਮ੍ਰਿਤ ਪਾਵੈ ਗੂ।
ਜਿਹੜਾ ਗੁਰੂ ਸਾਹਿਬ ਦੇ ਬਚਨਾਂ ਨੂੰ ਪਾ ਕੇ ਅੰਮ੍ਰਿਤ ਪਾਵੇਗਾ, ਉਹ ਅਮਰ ਹੋ ਜਾਏਗਾ। ਗੁਰੂ ਸਾਹਿਬ ਦੇ ਬਚਨਾਂ ਕਰਕੇ ਅੰਮ੍ਰਿਤ ਬ੍ਰਹਮਾਨੰਦ ਨੂੰ ਉਹ ਪਾ ਲਵੇਗਾ।
ਜਿਉ ਅੰਬਰੀਕ ਅਮਰ ਪਦ ਪਾਏ, ਜਿਉ ਅੰਬਰੀਕ ਅਮਰਾ ਪਦ ਪਾਏ।
ਦੇਖੋ ਜਿਵੇਂ ਅਮਰੀਕ ਰਾਜਾ ਸੀ, ਇਹ ਪਰਮੇਸ਼ਰ ਦਾ Simran ਕਰਦਾ ਸੀ। ਕਿਸੇ ਨੇ ਕਿਹਾ ਕਿ ਅੱਜ ਠਾਕਰਾਂ ਦਾ ਜਨਮ ਦਿਨ ਹੈ ਤੇ ਤੁਸੀਂ ਐਂ ਕਰੋ ਅਮਰੀਕ ਜੀ, ਤੁਸੀਂ ਵਰਤ ਰੱਖੋ। ਇਹ ਵਰਤ ਨੂੰ ਰਾਜੇ ਨੂੰ ਕਹਿ ਕੇ ਸੀ ਭਗਤ ਪਰਮੇਸ਼ਰ ਦਾ, ਇਹ ਨਿਸ਼ਕਪਟਤਾ ਦੇ ਨਾਲ ਉਹਦਾ ਬਚਨ ਮੰਨ ਲਿਆ। ਮੰਨ ਕਰਕੇ ਓਨੇ ਚਿਰ ਨੂੰ ਦਰਵਾਸ਼ਾ ਆ ਗਿਆ। ਦਰਵਾਸ਼ਾ ਜਿਸ ਵਕਤ ਆ ਗਿਆ, ਇਹ ਕਹਿਣ ਲੱਗੇ ਦਰਵਾਸ਼ਾ ਜੀ ਕਿ ਮਹਾਰਾਜ ਜੀ ਆਪ ਭੋਜਨ ਪਾਉਣਾ ਸਾਡੇ ਘਰ 'ਚ। ਕਹਿਣ ਲੱਗੇ ਚੰਗਾ ਅਸੀਂ ਇਸ਼ਨਾਨ ਕਰ ਆਈਏ। ਇਹ ਰਾਜੇ ਦਾ ਪ੍ਰਤਾਪ ਵੇਖ ਕੇ ਦੁਖੀ ਸੀ ਵੀ ਨਾਲੇ ਤਾਂ ਗ੍ਰਸਤੀ ਹੈ ਰਾਜਾ, ਨਾਲੇ ਫੌਜਾਂ ਵਾਲਾ, ਨਾਲੇ ਖਜ਼ਾਨਿਆਂ ਵਾਲਾ ਹੈ, ਤੇ ਫਿਰ ਇਹਦਾ ਪ੍ਰਤਾਪ ਸਾਡੇ ਰਿਸ਼ੀਆਂ ਨਾਲੋਂ ਵੱਡਾ ਕਿਉਂ ਹੈ? ਇਸ ਗੱਲ ਦੀ ਈਰਖਾ ਸੀ ਦਰਵਾਸ਼ੇ ਰਿਸ਼ੀ ਨੂੰ। ਇਹ ਕਹਿਣ ਲੱਗਾ ਕਿ ਚੰਗਾ ਅਸੀਂ ਇਸ਼ਨਾਨ ਕਰ ਆਈਏ। ਇਸ਼ਨਾਨ ਕਰਨ ਗਿਆ, ਸਾਧ ਸੰਗਤ ਜੀ ਵਾਪਸੀ ਨਾ ਆਇਆ। ਉਹ ਉੱਠ ਨਹਾਵਣ ਨਦੀ ਸਿਧਾਇਆ, ਨਹਾਉਣ ਵਾਸਤੇ ਚਲਿਆ ਗਿਆ। ਹੁਣ ਵਰਤ ਖੋਲ੍ਹਣਾ ਸੀ, ਹੁਣ ਵਰਤ ਖੋਲ੍ਹਣਾ ਸੀ ਜਦੋਂ, ਤੇ ਫਿਰ ਵਰਤ ਖੋਲ੍ਹਣ ਵੇਲੇ ਉਸ ਨੂੰ ਭੀੜਾ ਉਸ ਵਾਲਣਾ, ਉਹ ਵਰਤ ਜੋ ਖੋਲ੍ਹਣਾ ਸੀ ਤੇ ਵਰਤ ਖੋਲ੍ਹਣ ਵੇਲੇ ਚੇਤੇ ਕੀਤਾ ਤੇ ਦਰਵਾਸ਼ਾ ਆਇਆ ਹੀ ਨਾ। ਭੋਜਨ ਤਿਆਰ ਕਰਕੇ ਛਕਾਉਣਾ ਸੀ, ਉਹਨੂੰ ਚਰਨਾਮਤ ਲੈ ਕਰਕੇ ਮੂੰਹ ਵਿੱਚ ਪਾ ਲਿਆ। ਇਹ ਉਸ ਵੇਲੇ ਦਰਵਾਸ਼ੇ ਨੂੰ ਪਤਾ ਲੱਗਾ ਵੀ ਚਰਨੋਦਕ ਲੈ ਭੁੱਖਿਆ, ਇਹ ਚਰਨਾਂ ਦਾ ਜਲ ਲੈ ਕੇ ਭਗਵਾਨ ਦਾ ਉਹਨੇ ਪ੍ਰਸੰਨਤਾ ਆਪਣੇ ਆਪ ਨੂੰ ਪੂਰਨ ਕੀਤਾ, ਤ੍ਰਿਪਤ ਕੀਤਾ ਹੈ, ਹੋਰ ਤਾਂ ਕੁਛ ਨਹੀਂ ਛਕਿਆ। ਤੇ ਉਸੇ ਵੇਲੇ ਸਰਾਪ ਦੇਣ ਲੱਗਾ, ਕਹਿੰਦਾ ਤੂੰ ਸਾਨੂੰ ਨਿਉਂਦਾ ਦੇ ਕੇ ਪਹਿਲਾਂ ਕਿਉਂ ਚਰਨਾਮਤ ਲੈ ਲਿਆ? ਉਹ ਜਿਸ ਵੇਲੇ ਉਸ ਨੇ ਕਿਹਾ ਮਹਾਰਾਜ ਮੇਰਾ ਤਾਂ ਕੋਈ ਕਸੂਰ ਨਹੀਂ, ਤੁਸੀਂ ਆਏ ਨਹੀਂ, ਮੈਂ ਵਰਤ ਖੋਲ੍ਹਣਾ ਸੀ ਸਾਰਿਆਂ ਦੇ ਕਹਿਣ ਤੋਂ। ਉਸ ਵੇਲੇ ਕਹਿੰਦਾ ਚੰਗਾ ਤੈਨੂੰ ਸਰਾਪ ਦਿੰਦੇ ਹਾਂ। ਜਿਉਂ ਇਹ ਸਰਾਪ ਦੇਣ ਲੱਗਾ ਦਰਵਾਸ਼ਾ, ਉਸ ਵੇਲੇ ਸਾਧ ਸੰਗਤ ਜੀ ਮਹਾਰਾਜ ਨੂੰ ਚੇਤੇ ਕੀਤਾ ਅਮਰੀਕ ਰਾਜੇ ਨੇ ਕਿ ਮਹਾਰਾਜ ਮੈਂ ਹੈ ਤਾਂ ਔਗਣਾਂ ਦਾ ਭਰਿਆ ਹੋਇਆ, ਪਰ ਮੈਂ ਤਾਂ ਰਿਸ਼ੀ ਨੂੰ ਕੋਈ ਬਚਨ ਨਹੀਂ ਕਿਹਾ, ਇਹ ਮੈਨੂੰ ਸਰਾਪ ਕਿਉਂ ਦਿੰਦਾ? ਉਸ ਵੇਲੇ ਸੁਦਰਸ਼ਨ ਚੱਕਰ ਸਾਧ ਸੰਗਤ ਜੀ ਬੜਾ ਅੱਗ ਦੀ ਲਾਟ ਵਾਂਗੂ ਭਿਆਨਕ ਆਇਆ ਇਹਦੀ ਰੱਖਿਆ ਵਾਸਤੇ। ਜਿਸ ਵੇਲੇ ਆਇਆ ਤੇ ਰਿਸ਼ੀ ਅੱਗੇ ਭੱਜ ਨਿਕਲਿਆ। ਜੋ ਭੱਜ ਨਿਕਲਿਆ ਪਹਿਲਾਂ ਬ੍ਰਹਮਾ ਜੀ ਦੇ ਪਾਸ ਗਿਆ ਕਿ ਮੇਰੀ ਰੱਖਿਆ ਕਰੋ। ਬ੍ਰਹਮਾ ਜੀ ਕਹਿੰਦੇ ਵੀ ਸੰਤ ਦੋਸ਼ੀ ਦੀ ਮੈਂ ਨਹੀਂ ਰੱਖਿਆ ਕਰ ਸਕਦਾ। ਫਿਰ ਸ਼ਿਵ ਜੀ ਕੋਲੇ ਗਿਆ, ਸ਼ਿਵ ਜੀ ਕਹਿੰਦਾ ਕੈਲਾਸ਼ ਪਰਬਤ ਮੱਚ ਜੂ ਮੇਰਾ, ਛੇਤੀ ਨਿਕਲ ਜਾ ਸੰਤ ਦੋਖੀਆਂ, ਮੈਂ ਨਹੀਂ ਤੈਨੂੰ ਰਹਿਣ ਦੇਣਾ। ਫਿਰ ਇੰਦਰ ਕੋਲੇ ਗਿਆ, ਇੰਦਰ ਨਾ ਰੱਖ ਸਕਿਆ। ਅਖੀਰ ਭਗਵਾਨ ਵਿਸ਼ਨੂੰ ਦੇ ਚਰਨੀ ਪਿਆ ਜਾ ਕੇ ਕਿ ਮਹਾਰਾਜ ਮੇਰੀ ਰੱਖਿਆ ਕਰੋ। ਭਗਵਾਨ ਨੇ ਕਿਹਾ ਵੀ ਮੈਂ ਵੀ ਨਹੀਂ ਰੱਖ ਸਕਦਾ ਸੰਤ ਦੋਸ਼ੀ ਨੂੰ, ਤੂੰ ਉਹ ਅਮਰੀਕ ਦੇ ਪੈਰੀਂ ਪਾਓ। ਫਿਰ ਸਾਧ ਸੰਗਤ ਜੀ ਬਾਹਮਣ ਭੰਨਾ ਜੀਵ ਲੈ, ਰੱਖ ਨਾ ਹੰਗਣ ਦੇਵ ਸਵਾਇਆ। ਕਿਸੇ ਦੇਵਤੇ ਨੇ ਇਹਦੀ ਰੱਖਿਆ ਨਾ ਕੀਤੀ ਸੰਤ ਦੋਖੀ ਜਾਣ ਕੇ। ਫਿਰ ਆਪ ਪਿਆ ਸਰਨਾਗਤੀ ਮਾਰੀ ਦਾ ਅਮਰੀਕ ਛਡਾਇਆ। ਜਦੋਂ ਅਮਰੀਕ ਭਗਤ ਦੇ ਪੈਰੀਂ ਪਿਆ, ਉਹਨਾਂ ਨੇ ਕਿਹਾ ਮਹਾਰਾਜ ਇਹਦੀ ਰੱਖਿਆ ਕਰੋ। ਉਦੋਂ ਸੁਦਰਸ਼ਨ ਚੱਕਰੇ ਦੇ ਮਗਰੋਂ ਹਟਿਆ ਸੀ। ਇਸ ਪ੍ਰਕਾਰ ਅਮਰੀਕ ਦੀ ਵਡਿਆਈ ਮਹਾਰਾਜ ਨੇ ਕੀਤੀ ਸੰਸਾਰ 'ਚ।
ਜਿਉ ਅੰਬਰੀਕ ਅਮਰਾ ਪਦ ਪਾਏ।
ਉਹ ਤਾਂ ਸਰਾਫ ਦੇ ਕੇ ਫੂਕਣਾ ਚਾਹੁੰਦਾ ਸੀ ਦੁਰਵਾਸ਼ਾ ਦੀ ਖੀਤਾਂ, ਮਹਾਰਾਜ ਸੁਦਰਸ਼ਨ ਚੱਕਰ ਨਾਲ ਅਮਰੀਕ ਭਗਤ ਦੀ ਰੱਖਿਆ ਕੀਤੀ, ਉਹ ਅਮਰ ਪਦਵੀ ਨੂੰ ਪਾ ਲਿਆ ਅਮਰੀਕ ਭਗਤ ਨੇ।
ਸਤਿਗੁਰ ਮੁਖ ਬਚਨ ਧਿਆਵੈ ਗੂ।
ਇਹ ਭਾਈ ਸਤਿਗੁਰਾਂ ਦੇ ਮੁਖੋਂ ਜਿਹੜੇ ਬਚਨ ਨਿਕਲੇ ਨੇ, ਸ੍ਰੀ ਮੁਖਵਾਕ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਨਿਕਲਦੇ ਹਨ। ਧੁਰ ਕੀ ਬਾਣੀ ਆਈ ਤਨ ਸਗਲੀ ਚਿੰਤ ਮਟਾਈ। ਇਹਨਾਂ ਮੁੱਖ ਵਾਕਾਂ ਨੂੰ ਪੰਜਾਂ ਪਿਆਰਿਆਂ ਦੇ ਰਾਹੀਂ ਸਰਵਣ ਕਰਕੇ ਜਿਹੜਾ ਧਿਆਵੇਗਾ ਉਹਦੀ ਮਹਾਰਾਜ ਜਿਵੇਂ ਅਮਰੀਕ ਦੀ ਸੁਦਰਸ਼ਨ ਚੱਕਰ ਨਾਲ ਰੱਖਿਆ ਕੀਤੀ ਹੈ, ਐਂ ਰੱਖਿਆ ਕਰਨਗੇ ਸੱਚੇ ਪਾਤਸ਼ਾਹ, ਕੋਈ ਵਿਘਨ ਨਹੀਂ ਉਹਨਾਂ ਨੂੰ ਪਵੇਗਾ ਕਿਸੇ ਪ੍ਰਕਾਰ ਦਾ।
ਸਤਿਗੁਰ ਸਰਨ ਸਰਨ ਮਨ ਭਾਈ।
ਹੇ ਭਾਈ, ਦੁਨੀਆ ਦੀਆਂ ਸ਼ਰਨ ਪੈਣ ਨਾਲੋਂ ਜਿਨ੍ਹਾਂ ਦੇ ਮਨ 'ਚ ਸਤਿਗੁਰੂ ਸਾਹਿਬ ਦੀ ਸ਼ਰਨ ਭਾਈ ਚੰਗੀ ਲੱਗੀ ਹੈ, ਸਾਰੀਆਂ ਹੋਰਨਾਂ ਸ਼ਰਨਾਂ ਵਿੱਚੋਂ ਜਿਨ੍ਹਾਂ ਦੀ ਸ਼ਰਨ ਦੇ ਸਦਰਸ ਹੋਰ ਕੋਈ ਨਹੀਂ, ਐਸੀ ਸ਼ਰਨ ਲੈਣੀ ਮਨ ਬਾਣੀ ਸਰੀਰ ਕਰਕੇ ਚੰਗੀ ਲੱਗੀ ਹੈ।
ਸੁਧਾ ਸੁਧਾ ਕਰ ਧਿਆਵੈ ਗੂ।
ਉਹ ਸਾਧ ਸੰਗਤ ਜੀ ਅੰਮ੍ਰਿਤ ਮਹਾਰਾਜ ਦਾ ਪ੍ਰਾਪਤ ਕਰਕੇ ਅੰਮ੍ਰਿਤ ਅਮਰ ਹੋ ਜਾਏਗਾ ਜੋ ਧਿਆਵੇਗਾ। ਸੁਧਾ ਦੀ ਆਕਰ ਖਾਣੀ ਹੈ ਨਾ ਸਤਿਗੁਰੂ ਮਹਾਰਾਜ ਸਾਹਿਬ, ਜੋ ਗੁਰਾਂ ਦੇ ਪਾਸੋਂ ਅੰਮ੍ਰਿਤ ਪ੍ਰਾਪਤ ਕਰੇਗਾ ਉਹ ਸੁਧਾ ਅਮਰ ਰੂਪ ਹੋ ਜਾਏਗਾ ਧਿਆਉਣ ਵਾਲਾ। ਸੁਧਾ ਸੁਧਾ ਕਰ ਧਿਆਵੇਗੋ। ਸਤਿਗੁਰੂ ਸਾਹਿਬ ਜੀ ਜੋ ਅੰਮ੍ਰਿਤ ਨਾਮ ਦੇ ਕੇ ਸੁਧਾਰ ਕਰਨ ਵਾਲੇ ਹੈ, ਜਿਹੜਾ ਗੁਰੂ ਸਾਹਿਬ ਨੂੰ ਧਿਆਉਣਾ ਕਰੇਗਾ ਉਹ ਆਪ ਹੀ ਅਮਰ ਹੋ ਜਾਏਗਾ, ਹੋਰਨਾਂ ਨੂੰ ਵੀ ਅੰਮ੍ਰਿਤ ਰੂਪ ਕਰ ਦੇਵੇਗਾ।
ਦਇਆਲ ਦੀਨ ਭਏ ਹੈ ਸਤਿਗੁਰ।
ਸਤਿਗੁਰੂ ਸਾਹਿਬ ਜੀ ਗਰੀਬਾਂ ਦੇ ਉੱਤੇ ਦਇਆ ਕਰਨ ਵਾਲੇ ਜੋ ਦਿਆਲੂ ਹੋਏ ਗਰੀਬ ਜਾਣ ਕੇ,
ਹਰ ਮਾਰਗ ਪੰਥ ਦਿਖਾਵੈ ਗੂ।
ਹਰੀ ਦਾ ਮਾਰਗ ਪੰਥ ਪਿੱਛੇ ਸਤਿਗੁਰੂ ਜੀ ਦਿਖਾਉਂਦੇ ਸੀ, ਹੁਣ ਵਿਖਾਉਂਦੇ ਐ, ਅੱਗੇ ਨੂੰ ਜੋ ਸ਼ਰਨ ਪੈਣਗੇ ਉਹਨੂੰ ਪ੍ਰਗਟ ਕਰਕੇ ਵਿਖਾ ਦੇਣਗੇ। ਭਗਤੀ ਸਾਹਿਤ ਗਿਆਨ ਰੂਪ ਮਾਰਗ ਸਾਰਿਆਂ ਦੁਨੀਆ ਦੇ ਮਾਰਗਾਂ ਵਿੱਚੋਂ ਹਰੀ ਦੀ ਪ੍ਰਾਪਤੀ ਦਾ ਭਗਤੀ ਸਾਹਿਤ ਗਿਆਨ ਰੂਪੀ ਪੰਥ ਦਿਖਾ ਦੇਣਗੇ।
ਸਤਿਗੁਰ ਸਤਿਗੁਰ ਸਰਨ ਪਏ ਸੇ ਥਾਪੇ।
ਜਿਹੜੇ ਜਿਹੜੇ ਸਤਿਗੁਰਾਂ ਦੀ ਸ਼ਰਨ ਪਏ ਆ ਉਹਨਾਂ ਨੂੰ ਗੁਰੂ ਸਾਹਿਬ ਜੀ ਨੇ ਥਾਪੇ ਸਥਾਪਨ ਕਰਤਾ ਭਗਤੀ ਸਾਹਿਤ ਗਿਆਨ ਵਿੱਚ ਅਤੇ ਸਰੂਪ ਵਿੱਚ ਸਥਿਤ ਕਰ ਦਿੱਤੇ ਹੈ।
ਤਿਨ ਰਾਖਨ ਕਉ ਪ੍ਰਭ ਆਵੈ ਗੂ।
ਉਹਨਾਂ ਦੀ ਰੱਖਿਆ ਕਰਨ ਵਾਸਤੇ ਪਰਮੇਸ਼ਰ ਨੂੰ ਅਵਤਾਰ ਧਾਰਨਾ ਪੈਂਦਾ ਹੈ। ਰੱਖਿਆ ਕਰਨ ਵਾਸਤੇ ਪਿੱਛੇ ਜਿਵੇਂ ਸਤਯੁਗ ਚ ਆਉਂਦੇ ਸੀ, ਤ੍ਰੇਤੇ ਚ ਆਉਂਦੇ ਸੀ, ਦੁਆਪਰ ਚ ਆਉਂਦੇ ਸੀ, ਇਵੇਂ ਕਲਯੁਗ 'ਚ ਦਸੇ ਪਾਤਸ਼ਾਹ ਨੇ ਸਰੂਪ ਧਾਰੇ ਹੈ। ਇਵੇਂ ਮਹਾਰਾਜ ਸਾਹਿਬ ਰੱਖਿਆ ਕਰਨ ਵਾਸਤੇ ਸਦਾ ਵਾਸਤੇ ਭਗਤਾਂ ਦੀ ਆਉਣਗੇ।
ਜੇ ਕੋ ਸਰ ਸੰਧੈ ਜਨ ਊਪਰ,
ਜਿਹੜੇ ਮਹਾਰਾਜ ਦੇ ਪਿਆਰੇ ਸੰਤ ਭਗਤ ਹੈ, ਜੇ ਕੋਈ ਉਹਨਾਂ ਤੇ ਤੀਰ ਸਿੰਨੂਗਾ, ਕਿਸੇ ਪ੍ਰਕਾਰ ਦਾ ਤੀਰ ਮਾਰਨਾ ਚਾਹੇਗਾ, ਗੋਲੀ ਮਾਰਨੀ ਚਾਹੇਗਾ,
ਫਿਰ ਉਲਟੋ ਤਿਸੈ ਲਗਾਵੈ ਗੂ।
ਫਿਰ ਉਲਟ ਕੇ ਸਾਧ ਸੰਗਤ ਜੀ ਉਸੇ ਨੂੰ ਲੱਗ ਜਾਏਗਾ। ਇਸੇ ਪ੍ਰਕਾਰ ਸਾਧ ਸੰਗਤ ਜੀ ਤੀਰ ਜਿਹੜਾ ਸਿੰਨਣਾ ਹੈ, ਇੱਕ ਫਕੀਰ ਸੀ ਇੱਥੇ ਬੰਗਾਲ ਦੇ ਵਿੱਚ, ਕਾਫੀ ਦੇਰ ਦੀ ਗੱਲ ਹੈ, ਉਹ ਆਦਮੀ ਖਾਣ ਦੀ ਉਹਨੂੰ ਆਦਤ ਸੀ, ਆਦਮੀ 60 ਕੁ ਆਦਮੀਆਂ ਨੂੰ ਮੁਕਾ ਦਿੱਤੇ ਸਨ। ਉਹ ਆਦਮੀਆਂ ਨੂੰ ਮੁਕਾਈ ਜਾਂਦਾ ਸੀ। ਇੱਕ ਨਿਰਮਲਾ ਸੰਤ ਸੀ, ਮੂਲ ਮੰਤਰ ਦਾ ਪਾਠ ਕਰਨ ਵਾਲਾ ਪ੍ਰੇਮੀ, ਉਹ ਸੁਤੇ ਸਿੱਧੇ ਉਸ ਪਾਸੇ ਜਿੱਧਰੋਂ ਆਦਮ ਖਾਣਾ ਰਹਿੰਦਾ ਸੀ ਸਾਧ, ਉੱਥੇ ਕੋਈ ਲੋਕ ਨਹੀਂ ਸੀ ਜਾਂਦੇ ਹੋਰ, ਉਹ ਉਸ ਪਾਸੇ ਚਲਿਆ ਗਿਆ। ਜਦੋਂ ਗਿਆ ਤੇ ਉਹ ਬੜਾ ਹੱਸਿਆ ਵੀ ਇਹਨੂੰ ਪਤਾ ਨਹੀਂ ਹੈ ਮੇਰੇ ਕੋਲੇ ਆ ਗਿਆ। ਉਹ ਕਹਿਣ ਲੱਗਾ, ਆਓ ਸੰਤ ਜੀ, ਆਓ ਸੰਤ ਜੀ। ਇਹ ਕਹਿੰਦੇ ਆਏ ਮਹਾਰਾਜ। ਅੱਛਾ, ਤੁਹਾਨੂੰ ਕੋਈ ਤਮਾਸ਼ਾ ਵਿਖਾਈਏ? ਕਹਿੰਦੇ ਵਿਖਾਓ, ਤੁਹਾਡੀ ਮਰਜ਼ੀ ਹੈ। ਉਹਨੇ ਇੱਕ ਤਾਗਾ ਜਿਹਾ ਲੈ ਕੇ ਇਹਨੂੰ ਸਾਧ ਨੂੰ ਫੜਾ ਦਿੱਤਾ, ਇਹਨੂੰ ਬਾਹਰ ਬਿਠਾ ਦਿੱਤਾ ਕੁਟੀਆ 'ਚ। ਉਹਨ ਘੋਰ ਮੰਤਰ ਐਸਾ ਜਪਿਆ, ਉਹ ਲੋਹੇ ਦੀ ਤਾਰ ਬਣ ਗਿਆ ਜਿਹੜਾ ਤਾਗਾ ਸੀ। ਫਿਰ ਲੋਹੇ ਦੀ ਤਾਰ ਤੋਂ ਫਿਰ ਉਹਦੇ 'ਚੋਂ ਅੱਗ ਦੀ ਨਾਲ ਆਈ। ਅੱਗ ਦੀ ਜਦੋਂ ਆਈ ਵਿੱਚ ਮੱਚਦੀ, ਤੇ ਉਦੋਂ ਕਹਿਣ ਲੱਗਾ, ਹੇ ਮਹਾਰਾਜ, ਮੈਂ ਤਾਂ ਔਗਣਾਂ ਦਾ ਭਰਿਆ ਹੋਇਆ। ਮੂਲ ਮੰਤਰ ਸ਼ੁਰੂ ਹੋ ਗਿਆ ਉਹਦੇ ਅੰਦਰ ਸੰਤ ਦੇ। ਇੱਕ ਓੰਕਾਰ ਸਤਿਨਾਮ ਜਦੋਂ ਜਪਣ ਲੱਗ ਗਿਆ, ਉਹ ਉੱਥੇ ਹੀ ਖੜ੍ਹ ਗਈ ਅੱਗ, ਅੱਗੇ ਨਾ ਆਈ। ਇਹਨੂੰ ਬੜਾ ਨਿਸ਼ਚਾ ਹੋ ਗਿਆ ਵੀ ਮਹਾਰਾਜ ਦੀ ਬਾਣੀ ਨੇ ਮੈਨੂੰ ਬਚਾ ਲਿਆ। ਫਿਰ ਲੱਗਾ ਦੱਬ ਕੇ ਜਪਣ, ਬੜਾ ਨਿਸ਼ਚਾ ਕਰ ਲਿਆ ਗੁਰੂ ਸਾਹਿਬ ਦੇ ਉੱਤੇ। ਜਪਣ ਲੱਗੇ ਤਾਂ ਉਹ ਅੱਗ ਸਾਧ ਸੰਗਤ ਜੀ ਅੱਧ ਤੱਕ ਉਹ ਸਾਧ ਜ਼ੋਰ ਨਾਲ ਭੇਜੇ, ਇਹਦੇ ਵੱਲ ਅੱਧ ਤੋਂ ਗਾਹਾਂ ਨਾ ਆਵੇ। ਅਖੀਰ ਇਹਦੇ ਜਪਦਿਆਂ ਜਪਦਿਆਂ ਉਲਟ ਕੇ ਅੱਗ ਉਹ ਸਾਧ ਦੇ ਉੱਤੇ ਪੈ ਗਈ, ਉਹ ਸੜ ਕੇ ਮਰ ਗਿਆ। ਲੋਕਾਂ ਨੇ ਫਿਰ ਜਲੂਸ ਕੱਢਿਆ ਵੀ ਧੰਨ ਹੈ ਸੰਤਾ, ਇਹਨੇ ਤਾਂ 60 ਆਦਮੀ ਮੁਕਾ ਦਿੱਤੇ ਸੀ, ਇਹ ਤੈਨੂੰ ਮਾਰਨ ਲੱਗਾ ਸੀ, ਮਹਾਰਾਜ ਨੇ ਤੇਰੀ ਰੱਖਿਆ ਕੀਤੀ ਹੈ। ਇਸ ਪ੍ਰਕਾਰ ਸਾਧ ਸੰਗਤ ਜੀ,
ਜੇ ਕੋ ਸਰ ਸੰਧੈ ਜਨ ਊਪਰ,
ਜੇ ਕੋਈ ਈਰਖਾ ਦੇ ਨਾਲ ਇਸ ਤਰ੍ਹਾਂ ਮੰਤਰ ਜੰਤਰਾਂ ਦਾ ਕੋਈ ਤੀਰ ਸਿੰਨੇਗਾ ਮਹਾਰਾਜ ਦੇ ਪਿਆਰਿਆਂ ਤੇ,
ਫਿਰ ਉਲਟੂ ਤਿਸੈ ਲਗਾਵੈ ਗੂ।
ਫਿਰ ਉਹਦੇ ਉਲਟਾ ਹੀ ਲੱਗੇਗਾ। ਜਿਵੇਂ ਸਰਸੰਦੇ ਆਕਾਸ਼ ਕੋ ਕਿਉ ਪਹੁੰਚੇ ਬਾਣ, ਅੱਗੇ ਉਹ ਅਗੰਮ ਹੈ ਬਹਿੰਦੜ ਜਾਣ, ਬਾਹਣ ਵਾਲੇ ਦੇ ਤੇ ਹੀ ਪੈਂਦਾ ਹੈ। ਇਸੇ ਪ੍ਰਕਾਰ ਜਿਹੜਾ ਕੋਈ ਈਰਖਾ ਕਰੇਗਾ, ਕੋਈ ਕਿਸੇ ਪ੍ਰਕਾਰ ਦਾ ਵੈਰ ਕਰੇਗਾ ਮਹਾਰਾਜ ਦੇ ਜਨਾਂ ਦੇ ਉੱਪਰ, ਪਿਆਰਿਆਂ ਦੇ ਉੱਪਰ,
ਫਿਰ ਉਲਟੂ ਤਿਸੈ ਲਗਾਵੈ ਗੂ।
ਉਹ ਸਰਾਫ ਰੂਪੀ ਤੀਰ ਈਰਖਾ ਰੂਪ ਉਲਟ ਕੇ ਉਹਨੂੰ ਹੀ ਲੱਗੂ, ਉਹੀ ਨਾਸ ਹੋ ਜਾਏਗਾ। ਇਸ ਕਰਕੇ ਮਹਾਰਾਜ ਦੇ ਪਿਆਰੇ ਨਿਰਭਉ ਹੋ ਕੇ ਜਾਪ ਕਰਦੇ ਹਨ।
ਹਰ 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 ਸਰ ਸੇਵਹਿ,
ਹੇ ਭਾਈ ਹਰੀ ਜੋ ਸਾਰਿਆਂ ਨੂੰ ਹਰੇ ਭਰੇ ਕਰਨ ਵਾਲਾ ਪਿੱਛੇ ਸੀ, ਹੁਣ ਹੈ, ਅੱਗੇ ਨੂੰ ਹੋਵੇਗਾ। ਉਹ ਜਿਹੜੇ ਹਰੀ ਦੇ ਨਾਮ ਰੂਪੀ ਸਰੋਵਰ ਦੇ ਵਿੱਚ ਇਸ਼ਨਾਨ ਕਰਦੇ ਐ, ਸੁਣਿਆ ਮੰਨਿਆ ਮਨ ਕੀਤਾ ਭਾਉ, ਅੰਤਰਗਤ ਤੀਰਥ ਮਲ ਨਾਉ, ਹਰੀ ਦਾ ਸਰੋਵਰ ਜੋ ਗੁਰੂ ਸਾਹਿਬ ਹਨ, ਉਹਨਾਂ ਦਾ ਸਤਸੰਗਤ ਦਾ ਜੋ ਸੇਵਨ ਕਰਦੇ ਐ,
ਤਿਨ ਦਰਗਹਿ ਮਾਨ ਦਿਵਾਵੈ ਗੂ।
ਉਹਨਾਂ ਨੂੰ ਪਿੱਛੇ ਮਹਾਰਾਜ ਸਾਹਿਬ ਮਾਣ ਦਵਾਉਂਦੇ ਸੀ ਦਰਗਾਹ ਸਤਿਕਾਰ, ਹੁਣ ਦਵਾਉਂਦੇ ਐ, ਅੱਗੇ ਨੂੰ ਦਵਾਉਣਗੇ ਉਹਨਾਂ ਦੇ ਤਾਈਂ।
ਗੁਰਮਤਿ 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 ਧਿਆਵਹਿ,
ਜਿਹੜੇ ਭਾਈ ਗੁਰਮਤਿ ਗੁਰੂ ਸਾਹਿਬ ਦੀ ਮੱਤ ਸਿੱਖਿਆ ਲੈ ਕੇ ਅਤੇ ਗੁਰੂ ਮਹਾਰਾਜ ਸਾਹਿਬ ਦੀ ਸਿੱਖਿਆ ਨੂੰ ਪ੍ਰਾਪਤ ਕਰਕੇ ਗੁਰਮਤੀਏ ਹੋ ਕੇ ਮਨ ਬਾਣੀ ਸਰੀਰ ਕਰਕੇ ਗੁਰਮਤਿ ਸਰੀਰ ਕਰਕੇ ਵੀ ਰਹਿਤ ਰੱਖਦੇ, ਸਾਬਤ ਸੁਰ ਦਸਤਾਰ ਸਿਰ, ਬਾਣੀ ਕਰਕੇ ਵੀ ਗੁਰਮਤਿ ਦੀ ਬਾਣੀ ਦਾ Nitnem ਕਰਦੇ ਹੈ ਅਤੇ ਔਗਣਾਂ ਤੋਂ ਵੀ ਬਚੇ ਹੋਏ ਆ। ਗੁਰਮਤਿ ਮਨ ਬਾਣੀ ਸਰੀਰ ਕਰਕੇ ਜਿਨ੍ਹਾਂ ਨੂੰ ਧਾਰੀ ਹੈ, ਜਿਹੜੇ ਧਿਆਉਣਗੇ,
ਹਰ ਗਲ ਮਿਲ ਮੇਲ ਮਿਲਾਵੈ ਗੂ।
ਹਰੀ ਉਹਨਾਂ ਨੂੰ ਆਪਦੇ ਗਲ ਕੰਠ ਦੇ ਨਾਲ ਮੇਲ ਚ ਮਿਲਾਵੇਗਾ, ਉਹਨਾਂ ਨੂੰ ਭੇਦ ਕਰ ਲਵੇਗਾ ਜਿਹੜਾ ਗੁਰਮਤਿ ਨੂੰ ਧਾਰਨ ਕਰੇਗਾ। ਇਸੇ ਪ੍ਰਕਾਰ ਗੁਰਮਤਿ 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 ਧਿਆਵੈ। ਜੋ ਗੁਰੂ ਚੇਤਨ ਸਰੂਪ ਗੁਰੂ ਵੱਡੇ ਹਨ ਅਤੇ ਉਹਨਾਂ ਦੇ ਮਤੀ ਬੁੱਧੀ ਦੇ ਅੰਦਰ ਮਤ ਸਿੱਖਿਆ ਲੈ ਕੇ ਗੁਰਮਤੀਆ ਬਣ ਕੇ ਜਿਹੜਾ ਗੁਰੂ ਚੇਤਨ ਸਰੂਪ ਨੂੰ ਸੁੱਧ ਮਤੀ ਨਾਲ ਧਿਆਵੇਗਾ,
ਹਰ ਗਲ ਮਿਲ ਮੇਲ ਮਿਲਾਵੈ ਗੂ।
ਉਹ ਹਰੀ ਉਹ ਪਰਮੇਸ਼ਰ ਦੇ ਕੰਠ ਦੇ ਨਾਲ ਭੇਦ ਨਿਸ਼ਚੇ ਨੂੰ ਮਿਲਣਗੇ। ਜੋ ਬਚਨਾਂ 'ਚ ਹਰੀ ਦਿਆਂ ਮਿਲੇ ਹੈ, ਉਹ ਆਪ ਵੀ ਮਹਾਰਾਜ ਨੂੰ ਮੇਲਣਗੇ, ਉਹਨਾਂ ਨੂੰ ਮੇਲਣ ਤੇ ਹੋਰਨਾਂ ਨੂੰ ਵਾਹਿਗੁਰੂ ਦੇ ਮੇਲ 'ਚ ਮਿਲਾ ਦੇਵੇਗਾ, ਨਿਹਾਲ ਹੋ ਜਾਏਗਾ। ਗੁਰਮਤਿ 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 ਧਿਆਵੈ। ਜੋ ਗੁਰੂ ਨਾਨਕ ਸਾਹਿਬ ਦੀ ਮੱਤ ਦੁਆਰਾ ਧਿਆਉਂਦੇ ਹੈ, ਜੋ ਗੁਰਮਤਿ ਗੁਰੂ ਅੰਗਦ ਸਾਹਿਬ ਦੀ ਮੱਤ ਦੁਆਰਾ ਧਿਆਉਂਦੇ ਹੈ, ਜੋ ਗੁਰੂ ਅਮਰਦਾਸ ਸਾਹਿਬ ਦੀ ਗੁਰਮਤਿ ਦੁਆਰਾ ਧਿਆਉਂਦੇ ਹਨ,
ਹਰ ਗਲ ਮਿਲ ਮੇਲ ਮਿਲਾਵੈ ਗੂ।
ਇਉਂ ਦਸਾਂ ਪਾਤਸ਼ਾਹਾਂ ਦੀ ਮੱਤ ਸਿੱਖਿਆ ਨੂੰ ਧਾਰਨ ਕਰਕੇ ਜੋ ਧਿਆਵੇਗਾ, ਹਰੀ ਦੇ ਕੰਠ ਨਾਲੋਂ ਮਿਲ ਜਾਏਗਾ ਤੇ ਹੋਰਨਾਂ ਨੂੰ ਵਾਹਿਗੁਰੂ ਦੇ ਮੇਲ 'ਚ ਮਿਲਾ ਦੇਵੇਗਾ। ਗੁਰਮਤਿ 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 ਧਿਆਵੈ ਹੈ। ਗੁਰੂ ਜੋ ਚੇਤਨ ਸਰੂਪ ਹਨ, ਮਤੀ ਬੁੱਧੀ ਦੇ ਤਾਈਂ ਗੁਰ ਦੇਣ ਵਾਲੇ, ਆਤਮ ਪਛਾਣੀ ਮੱਤ ਦੇ ਦੇਣ ਵਾਲੇ ਜੋ ਗੁਰੂ ਵੱਡੇ ਹਨ ਅਤੇ ਮਤ ਦੁਨੀਆ ਦੇ ਮਤ ਮਤਾਂਤਰਾਂ ਤੋਂ ਉਹਨਾਂ ਨੂੰ ਗੁਰਮਤਿ ਦੁਆਰਾ ਜਿਹੜਾ ਧਿਆਵੇਗਾ, ਉਹ ਹਰੀ ਦੇ ਗਲ ਦੇ ਨਾਲ ਆਪ ਮਿਲੇਗਾ, ਹੋਰਨਾਂ ਨੂੰ ਮੇਲ 'ਚ ਮਿਲਾਵੇਗਾ।
ਗੁਰਮੁਖ ਨਾਦ ਵੇਦ ਹੈ ਗੁਰਮੁਖ।
ਗੁਰਮੁਖਾਂ ਦਾ ਜਿਹੜਾ ਨਾਦ ਉਪਦੇਸ਼ ਹੈ, ਇਹੋ ਹੀ ਵੇਦ ਦਾ ਉਪਦੇਸ਼ ਹੈ। ਗੁਰਮੁਖ ਨਾਦ ਵੇਦ ਹੈ।
ਗੁਰਮੁਖ
ਗੁਰਮੁਖਾਂ ਦਾ ਜਿਹੜਾ ਨਾਦ ਸ਼ਬਦ ਹੈ, ਇਹੋ ਹੀ ਵੇਦ ਦਾ ਉਚਾਰਨ ਹੈ। ਮੁਖੀ ਗੁਰਾਂ ਦੇ ਵਿੱਚੋਂ ਮੁਖੋਂ ਜੋ ਬਚਨ ਨਿਕਲਦੇ ਹਨ, ਗੁਰਮੁਖ ਨਾਦ ਵੇਦ ਹੈ। ਗੁਰਮੁਖ ਜਿਹੜੇ ਆ ਨਾਦ ਬ੍ਰਹਮ ਦਾ ਜਿਹੜਾ ਵੇਦ ਗਿਆਨ ਪ੍ਰਾਪਤ ਕਰਨਾ ਹੈ, ਇਹ ਗੁਰੂ ਮੁਖੀ ਦੁਆਰਾ, ਬ੍ਰਹਮ ਸਰੋਤੀ ਬ੍ਰਹਮ ਨੇਸ਼ਟੀ ਦੁਆਰਾ ਉਹ ਗੁਰੂਮੁਖ ਈਸ਼ਵਰ ਦਾ ਰੂਪ ਹੋ ਗਏ ਹਨ।
ਗੁਰ ਪਰਚੈ ਨਾਮ ਧਿਆਵੈ ਗੂ।
ਗੁਰਮੁਖ ਨਾਦ ਵੇਦ ਹੈ ਗੁਰਮੁਖ, ਜਿਨ੍ਹਾਂ ਗੁਰਮੁਖਾਂ ਦੇ ਅੰਦਰ ਨਾਦ ਬ੍ਰਹਮ ਦਾ ਵੇਦ ਗਿਆਨ ਹੈ, ਉਹ ਗੁਰਮੁਖ ਹਨਗੇ ਅਧਿਕਾਰੀ ਮੁਖੀ ਗੁਰਾਂ ਦੁਆਰਾ।
ਗੁਰ ਪਰਚੈ ਨਾਮ ਧਿਆਵੈ ਗੂ।
ਜੋ ਗੁਰੂ ਸਾਹਿਬ ਦੇ ਪ੍ਰੇਮ ਦੇ ਪਰਚੇ 'ਚ ਪਰਚੇ ਹੈ, ਨਾਮ ਧਿਆਉਂਦੇ ਸੀ, ਧਿਆਉਂਦੇ ਅੱਗੇ ਨੂੰ ਧਿਆਉਣਗੇ ਉਹ।
ਹਰ ਹਰ ਰੂਪ ਹਰ ਰੂਪੋ ਹੋਵੈ।
ਹਾਂ ਭਾਈ, ਹਰ ਹਰ ਰੂਪ ਹਰ ਰੂਪੋ ਹੋਵੇ, ਹਰੇਕ ਜਿੰਨੇ ਰੂਪ ਆਕਾਰ ਹਨ, ਸਾਰਿਆਂ ਰੂਪ ਹਰੀ ਤੋਂ ਹੀ ਹੋ ਰਹੇ ਹੈ। ਪਰਮੇਸ਼ਰ ਵੱਲੋਂ ਹੀ ਸਾਰੇ ਆਕਾਰ ਬਣੇ, ਅੰਡੇ ਜੇਰ ਸੇਤੋ ਜਿਤ ਕੋਈ ਖਾਣੀ ਦੇ ਹਰੇਕ ਰੂਪਾਂ ਦੇ ਅੰਦਰ ਹਰੀ ਸਾਰਿਆਂ ਰੂਪਾਂ ਦੇ ਅੰਦਰ ਆਪ ਹੀ ਹੋ ਰਿਹਾ ਹੈ।
ਹਰ ਜਨ ਕਉ ਪੂਜ ਕਰਾਵੈ ਗੋ।
ਜੋ ਹਰੀ ਸਾਰਿਆਂ ਰੂਪਾਂ ਆਕਾਰਾਂ ਦੇ ਅੰਦਰ ਹਰੇਕ ਰੂਪ ਆਪ ਧਾਰ ਰਿਹਾ ਹੈ, ਉਹ ਜੋ ਹਰ ਹਰ ਨਾਮ ਨੂੰ ਜਪਣ ਵਾਲੇ ਹੈ, ਉਹ ਹਰੀ ਦੇ ਸਰੂਪ ਦਾ ਜਾਪ ਕਰਦੇ ਹੋਏ ਉਹ ਸਾਰਿਆਂ 'ਚ ਹਰੀ ਦਾ ਰੂਪ ਹੀ ਉਹਨਾਂ ਨੂੰ ਸੁਖਿਆਤ ਹੋ ਜਾਂਦਾ ਹੈ। ਜਿਨ੍ਹਾਂ ਨੂੰ ਹਰੀ ਅਕਾਲ ਪੁਰਖ ਦਾ ਸਰੂਪ ਮਨ ਬਾਣੀ ਸਰੀਰ ਕਰਕੇ ਨਿਰਗੁਣ ਸਰਗੁਣ ਸਰੂਪ ਦਾ ਸੁਖਿਆਤ ਹੋ ਗਿਆ ਹੈ, ਉਹ ਹਰੀ ਦਾ ਰੂਪ ਹੀ ਹੋ ਜਾਂਦੇ ਹਨ।
ਹਰ ਜਨ ਕਉ ਪੂਜ ਕਰਾਵੈ ਗੋ।
ਉਹ ਜਿਹੜੇ ਹਰੀ ਦੇ ਜਨ ਹੈ, ਹਰੀ ਉਹਨਾਂ ਦੀ ਪੂਜਾ ਕਰਾਵੇਗਾ ਬ੍ਰਹਮ ਗਿਆਨੀ ਆਪ ਪਰਮੇਸ਼ਰ ਬਣਾ ਕੇ।
ਸਾਕਤ ਨਰ ਸਤਿਗੁਰ ਨਹੀਂ ਕੀਆ,
ਜਿਹੜੇ ਸਾਗਤ ਪੁਰਖ ਹੈ, ਉਹਨਾਂ ਨੂੰ ਸਤਿਗੁਰੂ ਸੱਚੇ ਪਾਤਸ਼ਾਹ ਨੂੰ ਧਾਰਿਆ ਹੀ ਨਹੀਂ, ਆਪ ਹੀ ਨਿਗੁਰੇ ਗੁਰੂ ਬਣੇ ਫਿਰਦੇ ਹਨ।
ਤੇ ਬੇਮੁਖ ਹਰ ਪਰਮਾਵੈ ਗੋ।
ਉਹ ਤਾਂ ਭਾਈ ਬੇਮੁਖ ਹੋਣਗੇ ਹਰੀ ਤੋਂ, ਜਿਹੜਾ ਉਹਨਾਂ ਦੀ ਸੰਗਤ ਕਰੇਗਾ ਉਹਨਾਂ ਨੂੰ ਵੀ ਭਰਮਾ ਦੇਣਗੇ, ਬੇਮੁਖ ਕਰ ਦੇਣਗੇ। ਉਹ ਜੂਨਾਂ ਵਿੱਚ ਉਹਨਾਂ ਨੂੰ ਹਰੀ ਭਰਮਾਵੇਗਾ ਬੇਮੁਖਾਂ ਨੂੰ।
ਲੋਭ ਲਹਿਰ ਸੁਆਨ ਕੀ ਸੰਗਤ,
ਜਿਹੜੀ ਲੋਭ ਦੀ ਲਹਿਰ ਅੰਦਰ ਤ੍ਰਿਸ਼ਨਾ ਫੁਰਨੀ ਹੈ, ਪਦਾਰਥਾਂ ਦੇ ਜੋੜਨ ਦੀ, ਖਾਣ ਦੀ, ਭੋਗਣ ਦੀ, ਇਹ ਕੁੱਤਿਆਂ ਦੀ ਕੁਸੰਗਤ ਦੀ ਨਿਆਈ ਹੈ, ਹਲਕੇ ਕੁੱਤਿਆਂ ਦੀ ਨਿਆਈ ਹੈ।
ਬਿਖ ਮਾਇਆ ਕਰੰਗ ਲਗਾਵੈ ਗੋ।
ਇਹ ਬੇਰੂਪ ਜਿਹੜੀ ਮਾਇਆ ਹੈ, ਇਹ ਕਰੰਗ ਨੂੰ ਉਹ ਲੱਗੇ ਰਹਿੰਦੇ ਆ ਲੋਭੀ ਆਦਮੀ ਹਰ ਵਕਤ। ਚੈਤਨ ਮਾਇਆ ਰੂਪ ਜਿਹੜੀ ਹੈ, ਇਹ ਕਰੰਗਾਂ ਨੂੰ ਚੂੰਡਦੇ ਰਹਿੰਦੇ ਹਨਗੇ, ਬੇਰੂਪ ਮਾਇਆ ਨੂੰ ਇਕੱਠੀ ਕਰਨ 'ਚ ਲੱਗੇ ਰਹਿੰਦੇ ਹਨ। ਅੰਦਰ ਵਿਸ਼ਿਆਂ ਦੀ ਜ਼ਹਿਰ ਉਹਨਾਂ ਦੇ ਵਧੀ ਰਹਿੰਦੀ ਹੈ। ਹੋਰਨਾਂ ਨੂੰ ਵੀ ਪਰਾਏ ਪਦਾਰਥਾਂ ਨੂੰ, ਪਰਾਏ ਹੱਕ ਨੂੰ ਭੋਗਣ ਰੂਪ ਕੂੜ ਬੋਲ ਮੁਰਦਾਰ ਖਾਏ, ਇਹ ਕਰੰਗ ਵਿੱਚ ਲਾਉਣਗੇ ਉਹ ਲੋਕ।
RAM ਨਾਮ ਸਭ ਜਗ ਕਾ ਤਾਰਕ,
ਰਾਮ ਪਰਮੇਸ਼ਰ ਦਾ ਨਾਮ ਹੀ ਸਾਰੇ ਜੱਗ ਦਾ ਤਾਰਨ ਵਾਲਾ ਤਾਰਕ ਮੰਤਰ ਹੈ, ਸ਼ਿਵਾ ਨੇ ਜਿਵੇਂ ਧਾਰਨ ਕੀਤਾ ਹੈ।
ਲਗ ਸੰਗਤ ਨਾਮ ਧਿਆਵੈ ਗੋ।
ਜਿਹੜਾ ਸੰਗਤ ਦੀ ਲਾਗ ਲੱਗ ਕੇ ਪ੍ਰੇਮ ਦੀ ਨਾਮ ਨੂੰ ਧਿਆਵੇਗਾ, ਉਹ ਨਿਹਾਲ ਹੋ ਜਾਏਗਾ, ਤਰ ਜਾਏਗਾ, ਹੋਰਨਾਂ ਨੂੰ ਤਾਰ ਦੇਵੇਗਾ।
ਨਾਨਕ ਰਾਖ ਰਾਖ ਪ੍ਰਭ ਮੇਰੇ,
ਸਤਿਗੁਰੂ ਸਾਹਿਬ ਜੀ ਕਹਿੰਦੇ ਨੇ, ਹੇ ਮੇਰੇ ਪ੍ਰਭੂ, ਤੁਸੀਂ ਰੱਖਣ ਵਾਲੇ ਹੋ, ਪਿੱਛੇ ਵੀ, ਹੁਣ ਵੀ, ਅੱਗੇ ਨੂੰ ਵੀ ਰੱਖਣ ਵਾਲੇ ਹੋ, ਸਾਡੀ ਰੱਖਿਆ ਕਰੋ। ਰਾਖ ਆਦਿਕ ਪੰਜਾਂ ਤੱਤਾਂ ਦਾ ਜਿਹੜਾ ਸਰੀਰ ਹੋਇਆ, ਇਹਦੇ 'ਚ ਕਾਮ ਕ੍ਰੋਧ ਲੋਭ ਮੋਹ ਹੰਕਾਰ ਰਾਖ ਸੁਆਹ ਉਡਾਉਂਦੇ ਆ ਲਾਹਨਤਾਂ ਦੀ, ਇਹ ਤੋਂ ਰੱਖ ਲਓ ਮਹਾਰਾਜ, ਰੱਖ ਲਓ। ਆਹ ਮਾਤਾ ਦੇ ਗਰਭ 'ਚ ਰੱਖਿਆ ਕੀਤੀ ਹੈ, ਇੱਥੇ ਵੀ ਵਿਕਾਰਾਂ ਤੋਂ ਰੱਖਣ ਵਾਲੇ ਹੋ, ਪਰਲੋਕ 'ਚ ਵੀ ਜਮਾਂ ਤੋਂ ਰੱਖਣ ਵਾਲੇ ਹੋ।
ਸਤ ਸੰਗਤ ਰਾਖ ਸਮਾਵੈ ਗੋ।
ਸਾਨੂੰ ਮਹਾਰਾਜ ਸਤਸੰਗ ਦੇ 'ਚ ਰੱਖ ਕੇ ਮੇਲ ਕੇ, ਜਿਵੇਂ ਹੋਰ ਭਗਤਾਂ ਨੂੰ ਲੀਨ ਕੀਤਾ ਹੈ, ਇਉਂ ਸਾਨੂੰ ਵੀ ਸਮਾ ਲਓਗੇ, ਮੇਲ ਕਰੋਗੇ, ਤਾਂ ਹੀ ਅਸੀਂ ਨਿਹਾਲ ਹੋਵਾਂਗੇ।
ਛੱਕਾ ਇੱਕ।
ਇਹ ਛੱਕਾ ਜਿਹੜਾ ਇੱਕ 6 ਅਸ਼ਟਪਦੀਆਂ ਇੱਕ ਚਾਲ ਦੀਆਂ ਰਚੀਆਂ ਹਨ। ਛੱਕਾ 6 ਪਦੇ ਨਹੀਂ ਰਚੇ, 6 ਪਦੇ ਥਾਂ ਛੱਕਾ ਮਹਾਰਾਜ ਜੀ ਉਚਾਰਦੇ ਆ, ਜਿੱਥੇ ਵੀ ਉਚਾਰਦੇ ਆ। 6 ਤਿੱਪਦੇ ਹੈ, ਚੌਪਦੇ ਹੈ, ਦੁੱਪਦੇ ਹੈ, ਸਪਤ ਪਦੇ ਨਹੀਂ, ਅਸ਼ਟਪਦੀਆਂ ਹਨਗੀਆਂ ਤੇ ਜਾਂ ਸੋਲਹੇ ਹਨਗੇ। ਇਸ ਪ੍ਰਕਾਰ ਇਹ ਛੱਕਾ 6 ਪਦਿਆਂ ਦੇ ਥਾਂ ਛੱਕਾ ਉਚਾਰਿਆ। 6 ਇੱਕੋ ਜਿਹੀ ਚਾਲ ਦੀਆਂ ਅਸ਼ਟਪਦੀਆਂ ਇੱਕੋ ਉਚਾਰੀਆਂ ਹਨ ਮਹਾਰਾਜ ਨੇ।